ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਪਹੁੰਚ ਗਿਆ ਕਬੂਤਰਾਂ ਕੋਲੇ ਤੇ ਉਡਾਉਂਦੇ ਆ ਕਬੂਤਰਾਂ ਨੂੰ। ਜਿੰਦਾ ਖੋਲ ਲਿਆ ਏ। ਲੜਾਈ ਨਹੀਂ ਸੀ ਇਹ ਕਬੂਤਰੀ, ਸ਼ਾਕੀ ਬੰਦੀ ਸੀ ਇਹਦੀ। ਤੇ ਅੱਜ ਪਾਣੀ ਦੁਬਾਰੇ ਲਾਵਾਂਗੇ ਇਹਨੂੰ, ਦੂਜਾ ਪਾਣੀ, ਤੇ ਉਡਾਉਂਦੇ ਆ ਤੇ ਛੱਡਾਂਗੇ, ਫਿਰ ਬਾਜੀ ਦੇਖਦੇ ਆ। ਪਹਿਲਾਂ ਤਾਂ ਇੱਧਰੋਂ ਇਹ ਕੱਢ ਦਵਾਂ ਸਾਰੇ ਹੀ ਕਬੂਤਰ, ਇੱਧਰ ਦੀ ਕਰਾਂ ਤਾਕੀ ਬੰਦ, ਕਿਉਂਕਿ ਇੱਧਰ ਆਪਣੀ ਇੱਕੇ ਕਬੂਤਰ ਹੀ ਹੈ ਜਿਹਨੂੰ ਪਾਣੀ ਲੱਗਣਾ ਏ। ਤੇ ਇੱਧਰੋਂ ਕੱਢ ਦਿੰਦੇ ਆ ਸਾਰੇ। ਚੱਲ ਬਾਈ, ਬੱਚਾ ਵੱਡਾ ਚੀਨਾ, ਇਹ ਹੈ ਚੀਨਾ, ਪਿੰਡ ਵਾਲਿਆਂ ਦੀ ਅੱਖਾਂ 'ਚ ਰੜਕਦਾ ਸੀ, ਅੱਖਾਂ 'ਚ। ਚੱਲ ਬਾਈ, ਚੱਲ ਚੱਲ। ਚਲੋ ਜੀ, ਸ਼ਾਖਾ ਵੀ ਕੱਢਤੇ ਆ, ਇੱਧਰੋਂ ਇਹ ਵੀ ਕੱਢ ਦਿੰਦੇ ਆ। ਤੇ ਹੁਣ ਭਰ ਲੈਂਦੇ ਆ ਪਾਣੀ ਪੰਦਰਾਂ ਕੁ ਐਮ ਐਲ, ਦਸ ਬਾਰਾਂ ਐਮ ਐਲ ਭਰ ਲੈਂਦੇ ਆ, ਬਹੁਤ ਹੈ। ਲਓ ਜੀ, ਤੇ ਲਓ ਵੀ ਮਿੱਤਰੋ, ਪੰਦਰਾਂ ਕੁ ਐਮ ਐਲ ਦੇ ਦਿੰਦੇ ਆ। ਲਓ ਜੀ, ਪੰਦਰਾਂ ਐਮ ਐਲ ਪਾਣੀ ਭਰ ਲਿਆ ਏ। ਤੇ ਹੁਣ ਦਿੰਦੇ ਆ ਕਬੂਤਰੀ ਨੂੰ। ਪਹਿਲਾਂ ਪਾਣੀ ਦੇ ਦਈਏ, ਫਿਰ ਦਿਖਾਉਂਦੇ ਆ ਸਾਨੂੰ, ਉਡਾਉਂਦੇ ਆ ਫਿਰ। ਲਓ ਬਈ ਮਿੱਤਰੋ, ਕਬੂਤਰੀ ਨੂੰ ਲਾਤੇ ਆ ਇਹ ਪਾਣੀ, ਤੇ ਗਿੱਲਾ ਹੋਇਆ ਵਾ ਸੀ, ਇਹ ਸੁੱਕ ਜੂਗਾ ਅੱਜ। ਮੌਸਮ ਠੀਕ ਹੈ ਵੈਸੇ, ਹੈ ਮੌਸਮ ਬੱਦਲ ਜਿਹਾ ਹੀ ਹੈ, ਪਰ ਠੀਕ ਹੈ, ਇੰਨਾ ਮਾੜਾ ਨਹੀਂ ਹੈ। ਤੇ ਉਡਾਉਂਦੇ ਆ ਹੁਣ ਇਹਨੂੰ। ਤੇ ਇਹ ਹੈ ਉਹ ਕਬੂਤਰੀ, ਤੇ ਛੱਡਦੇ ਆ ਇਹਨੂੰ। ਤੇ ਪਹਿਲਾਂ ਤਾਕੀ ਲਾ ਦਈਏ, ਫਿਰ ਚੱਲਦੇ ਆ ਉੱਪਰ। ਲੋ ਬਈ ਮਿੱਤਰੋ, ਜਿੰਦਾ ਲਾਤੇ ਆ ਤੇ ਛੱਡਦੇ ਆ ਇਹਨੂੰ। ਤੇ ਇਹ ਉੜ ਗਈ। ਤੇ ਕਬੂਤਰ ਬਹੁਤ ਉੱਡ ਰਹੇ ਅੱਜ। ਇਹ ਆਉਂਦੀ ਆਪਣੀ ਜੁੱਟ, ਤੇ ਉਹ ਜਿਹੜੇ ਸਾਹਮਣੇ ਇਹ ਕੱਲੇ ਕੱਲੇ ਜੇ ਆ, ਇਹ ਆਪਣੇ ਮਿੱਤਰ ਦੇ ਹੀ ਹੈ, ਉਹ ਸਾਹਮਣੇ ਰੱਖੇ ਵੇ, ਸਾਹਮਣੇ ਰੱਖੇ ਬਣਾਏ। ਹੁਣ ਚੱਲਦੇ ਆ ਉੱਪਰ। ਕਬੂਤਰ ਆਪਣੇ ਓਕੇ ਰਿਪੋਰਟਾਂ। ਤੇ ਹਾਂਜੀ ਬਈ ਮਿੱਤਰੋ, ਪਹਿਲਾਂ ਭਿਓ ਦਈਏ ਬਦਾਮ ਉੱਪਰ ਜਾਣ ਤੋਂ ਪਹਿਲਾਂ ਪਾਣੀ ਭਰ ਦਈਏ।
ਪਾਣੀ ਭਰ ਗਿਆ ਏ। ਫਿਰ ਰਿਪੋਰਟ ਹੈ, ਟੁੱਟੀ ਕਰਤੀ ਬੰਦ। ਤੇ ਬਸ ਹੁਣ ਬਦਾਮ ਭਿਓ ਦਿੰਦੇ ਆ ਪਹਿਲਾਂ, ਫਿਰ ਚੱਲਦੇ ਆ ਉੱਪਰ। ਬਦਾਮ ਚੱਕ ਲਏ ਆਪਾਂ ਨੇ। ਲੋ ਜੀ, ਬਸ ਜਿੰਨੇ ਕੁ ਮੁੱਠੀ ਚ ਆ ਜਾਂਦੇ ਆ ਭਿਓ ਦਈਦੇ ਆ। ਲੋ ਬਈ ਮਿੱਤਰੋ, ਬਦਾਮ ਭਿਓ ਤੇ ਹੁਣ ਚੱਲਦੇ ਆ ਉੱਪਰ। ਬਦਾਮ ਵਾਲਾ ਡੱਬਾ ਰੱਖ ਦਿੰਦੇ ਆ ਇੱਥੇ ਕੱਲ੍ਹ ਵਾਲੀ ਜਗ੍ਹਾ ਤੇ। ਤੇ ਇੱਕ ਵਾਰ ਲਾਈਟ ਦੇਖ ਲਈਏ, ਲਾਈਟ ਬੰਦ ਹੈ। ਹੁਣ ਚੱਲਦੇ ਆ ਬਸ ਉੱਪਰ, ਉੱਪਰ ਜਾ ਕੇ ਦੇਖਦੇ ਆ ਕਬੂਤਰ ਕੀ ਹਿਸਾਬ ਕਿਤਾਬ ਹੈ। ਤੇ ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਹੁਣ ਖੋਲਦੇ ਆ ਜਿੰਦਾ। ਜਿੰਦੇ ਖੋਲ ਕੇ ਚੱਲਦੇ ਆ ਖੁੱਡਿਆਂ ਦੇ ਅੰਦਰ, ਦੇਖਦੇ ਆ ਕੀ ਹਿਸਾਬ ਕਿਤਾਬ ਹੈ, ਗੱਲਬਾਤ ਹੈ। ਇੱਧਰ ਕਬੂਤਰ ਆਪਾਂ ਨੇ ਡੋਲੀ ਵਾਲੇ ਖੁੱਲੇ ਛੱਡੇ ਹੋਏ ਸੀ ਤੇ ਅੱਜ ਲਿਆਵਾਂਗੇ ਨਾਲੇ ਟੋਕਰੀਆਂ ਕਬੂਤਰਾਂ ਦੇ ਖੁੱਡਿਆਂ ਚ ਲਾਉਣ ਨੂੰ, ਇੱਧਰ ਦੋਨੋਂ ਖੁੱਡਿਆਂ 'ਚ। ਤੇ ਓਕੇ ਰਿਪੋਰਟਾਂ ਏ। ਤੇ ਬਾਬੇ ਓਕੇ ਰਿਪੋਰਟਾਂ ਏ ਤੇ ਛੱਤ ਚੈੱਕ ਕਰੋ, ਓਕੇ ਰਿਪੋਰਟ ਹੈ। ਇੱਧਰ ਖਾਨੇ ਖੁੰਨੇ ਓਕੇ। ਇੱਕ ਟੋਕਰੀ ਇੱਥੇ ਲਾ ਦਾਂਗੇ, ਇੱਕ ਇਹਦੇ ਨਾਲ ਹੀ ਲਾ ਦਾਂਗੇ। ਇੱਥੇ ਦੋ ਟੋਕਰੀਆਂ ਲੱਗ ਜੂਗੀਆਂ ਤੇ ਦੋ ਤਿੰਨ ਟੋਕਰੀਆਂ ਇੱਥੇ ਲਾ ਦਾਂਗੇ। ਇੱਕ ਇੱਕ ਐਵੇਂ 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 ਬਣਾ ਦਾਂਗੇ, ਐਵੇਂ ਐਵੇਂ। ਤਿੰਨ ਟੋਕਰੀਆਂ ਇੱਧਰ ਲਾ ਜੂਗੀਆਂ, ਦੋ ਇੱਧਰ ਲਾ ਜੂਗੀਆਂ, ਦੋ ਦੂਸਰੀ ਸਾਈਡ ਲਾ ਦਾਂਗੇ, ਵਾਧੂ ਹੈ ਫਿਰ। ਤੇ ਹੁਣ ਇੱਕ ਵਾਰ ਦੇਖ ਲਈਏ ਬੱਚਿਆਂ ਨੇ ਚੋਗਾ ਲਿਆ ਵਾ ਕਿ ਨਹੀਂ। ਲੋ ਜੀ ਮਿੱਤਰੋ, ਇਹ ਬੱਚੇ ਨੂੰ ਕਿਸੇ ਨੇ ਕਬੂਤਰ ਵੜ ਗਿਆ ਹੋਊਗਾ। ਆਹ ਦੇਖੋ, ਇਹ ਕਬੂਤਰ ਨੇ ਸ਼ਾਖੇ ਨੇ ਮਾਰਿਆ ਬੱਚੇ ਨੂੰ। ਬੱਚੇ ਦਾ ਸਿਰ ਸਿਰ ਪਾ ਦੇ ਵਿਚਾਰੇ ਸਾਰਾ ਫੰਗ ਚੱਕ ਤੇ। ਇਹ ਪਤਾ ਨਹੀਂ ਇੱਥੇ ਕੀ ਕਰਨ ਵੜਦਾ ਏ। ਤਿੰਨ ਬਾਜੀਆਂ ਵਾਲਾ ਕਟਾਈ ਖਾਊਗਾ ਹੁਣ। ਇਹਦੀ ਮਾਂ ਨੂੰ ਛੱਡ ਦਿੰਦੇ ਆ ਬੱਚੇ ਕੋਲੇ ਤੇ ਬਾਕੀ ਕਬੂਤਰ ਓਕੇ ਬੈਠੇ ਆ ਆਪਣੇ। ਤੇ ਕਰਦੀ ਹੈ ਕਬੂਤਰ ਅਲੱਗ, ਕਬੂਤਰ ਅਲੱਗ ਕਰਦੀ ਹੈ। ਬਸ ਹੁਣ ਦੇਖਦੇ ਆ ਫਿਰ ਕੀ ਬਣਦਾ। ਬੱਚੇ ਦੇ ਥੋੜੀ ਹਲਦੀ ਲਾ ਦਾਂਗੇ, ਕੋਈ ਦਿੱਕਤ ਨਹੀਂ। ਵੈਸੇ ਐਡਾ ਜ਼ਿਆਦਾ ਹੈ ਨਹੀਂ ਕੋਈ ਚੱਕਰ। ਬੱਚੇ ਦਾ ਸਾਰਾ ਸਿਰ ਜ਼ਖਮੀ ਕਰਤੇ ਆ। ਇਹਨੂੰ ਛੱਡਦੇ ਆ ਕਬੂਤਰ ਨੂੰ ਇਹਦੀ ਕਬੂਤਰੀ ਕੋਲੇ ਤੇ ਫਿਰ ਇਹ ਡੋਲੀ ਵਾਲੇ ਖੋਲ ਦੂਗੇ, ਨਹੀਂ ਇਹ ਡੋਲੀ ਵਾਲੇ ਜਾ ਕੇ ਵੜਦੇ ਆ ਇਹਦੇ ਕੋਲੇ। ਲੋ ਬਾਈ ਮਿੱਤਰੋ, ਕਰਤੀ ਆ ਡੋਲੀ ਬੰਦ, ਕਬੂਤਰ ਕਰਤੇ ਅੱਡ ਅੱਡ ਤੇ ਹੁਣ ਇਹਨਾਂ ਨੂੰ ਵੀ ਖੋਲਦੇ ਆ। ਆਹ ਦੁਬਾਰੇ ਆਪਾਂ ਨੇ ਕੱਲ ਛੱਡਤੇ ਸੀ, ਕਿਉਂਕਿ ਪਹਿਲਾਂ ਇਹ ਇੱਧਰ ਖੁੱਡੇ 'ਚ ਸੀ, ਇਹ ਹੁਣ ਡੋਲੀ ਤੇ ਛੱਡਤੇ ਹੀ, ਜੋੜੇ ਲਾਉਂਦੇ ਨਹੀਂ ਸੀ। ਇੱਧਰ ਬੈਠੇ ਰਹੋਗੇ, ਕਿਉਂਕਿ ਆਪਾਂ ਨੂੰ ਡੋਲੀ ਬੰਦ ਕਰਨੀ ਪੈਂਦੀ ਹੈ, ਹੋਰ ਤਾਂ ਕੋਈ ਦਿੱਕਤ ਨਹੀਂ। ਇਹ ਕਬੂਤਰ ਜਾ ਕੇ ਕੱਛ ਟੂਸੇ ਵਾਲਾ ਉੱਪਰ ਵੜ ਜਾਂਦਾ ਹੈ, ਆਂਡੇ ਭੰਨ ਦੂਗਾ ਇਹ ਵੀ। ਤੇ ਬੈਠ ਦੋ ਇਹਨਾਂ ਨੂੰ। ਤੇ ਹੁਣ ਚੱਲਦੇ ਆਪਾਂ ਦੂਸਰੇ ਖੁੱਡੇ 'ਚ, ਮਾਰਦੀ ਨਿਗਾਹ ਕੀ ਗੱਲਬਾਤ ਹੈ। ਬਾਲਟੀ ਕੱਢਦੀ ਹੈ ਬਾਹਰ, ਪਾਣੀ ਚੋਂਦਾ ਸੀ ਤਾਂ ਕਰਕੇ ਰੱਖੀ ਸੀ। ਲਓ ਜੀ ਮਿੱਤਰੋ, ਇਹ ਕਬੂਤਰ ਹੈ ਸਾਰੇ। ਦੇਖਦੇ ਆ ਇਸ ਕਬੂਤਰ ਲਈ ਵੀ ਆਪਾਂ ਕਬੂਤਰ ਹੀ ਲਿਆਵਾਂਗੇ ਇੱਕ ਹੋਰ ਜਾ ਕੇ ਮੁੰਡੇ ਕੋਲੋਂ, ਤੇ ਫਿਰ ਲਾਵਾਂਗੇ ਜੋੜੀ। ਜਿਹੜਾ ਇਹ ਆਪਣਾ ਖੇਤਾਂ ਵਾਲਾ ਏ, ਇਹਦੀ ਅੱਖ ਦੇਖੋ ਤੁਸੀਂ, ਖੁੱਡੇ 'ਚ ਕਿਸੇ ਕਬੂਤਰ ਦੀ ਨਹੀਂ ਹੈ ਅੱਖ, ਕਿੰਨੀ ਸਾਫ਼ ਅੱਖ ਹੈ ਪੂਰੀ ਐਨ ਵਧੀਆ, ਓਕੇ ਰਿਪੋਰਟਾਂ ਲੈਣ ਤੋਂ ਨਜ਼ਾਰੇ ਇਹਨੂੰ, ਓਕੇ ਰਿਪੋਰਟ ਹੈ। ਤੇ ਹੁਣ ਚੱਲਦੇ ਆਂ ਜੀ ਬਾਹਰ ਤੇ ਲਿਆਵਾਂਗੇ ਟੋਕਰੀਆਂ ਫਿਰ ਥੋੜੀ ਦੇਰ ਤੱਕ, ਦਸ ਗਿਆਰਾਂ ਵਜੇ ਜਾਵਾਂਗੇ ਤੇ ਕਰਦੇ ਆਂ ਇੱਥੇ ਬੰਦ ਹੁਣ ਖੁੱਡੇ। ਤੇ ਹੁਣ ਚੱਲਦੇ ਆਂ ਬਾਅਦ ਨੀਚੇ ਤੇ ਬਾਬਿਓ ਟੋਕਰੀਆਂ ਲਿਆਵਾਂਗੇ ਤੇ ਲਾਵਾਂਗੇ ਅੱਜ, ਓਕੇ ਹੋ ਜੂਗੀ ਰਿਪੋਰਟ। ਆ ਚੱਕੋ ਖੁੱਡੇ, ਹੁਣ ਚੋਣੇ ਹਟ ਕੇ ਮਿੱਟੀ ਮੁੱਟੀ ਪਾ ਦਾਂਗੇ ਇਹਨਾਂ ਤੇ, ਸੁੱਕ ਜੂਗੀ। ਆ ਦੇਖੋ ਗਿੱਲਾ ਏ, ਇਹ ਜਿਹੜਾ ਗਿੱਲਾ ਸੈੱਟ ਹੋ ਜਾਊਗਾ। ਤੇ ਬਾਕੀ ਇੱਕ ਵਾਰ ਕਬੂਤਰਾਂ ਹੀ ਨਿਗਾਹ ਮਰਾ ਦਿੰਦੇ ਆ। ਇਹ ਫਿਰਦਾ ਆਪਣਾ ਜੁੱਟ, ਇਹ ਆ ਗਿਆ, ਇਹ ਆਉਂਦੇ ਸਾਰੀ। ਤੇ ਹੁਣ ਬਾਅਦ ਚੱਲਦੇ ਆ ਨੀਚੇ, ਜਾ ਕੇ ਰੋਟੀ ਰੋਟੀ ਖਾਈਏ। ਸਵੇਰ ਦੇ ਤਕਰੀਬਨ ਸਵਾ ਅੱਠ ਸਾਢੇ ਅੱਠ ਹੋ ਗਏ। ਹੱਥ ਧੋ ਲਈਏ ਪਹਿਲਾਂ, ਬਸ ਹੁਣ ਚੱਲਦੇ ਆ ਨੀਚੇ। ਬਹਿਣ ਦੋ ਕਬੂਤਰਾਂ ਨੂੰ ਇਹਨਾਂ ਨੂੰ, ਰਾਕਟੇ ਬਣੀ ਫਿਰਦਾ। ਇਹ ਆ ਗਿਆ ਉਹ ਬੱਚਾ, ਉਹ ਜਾਂਦਾ ਲੈਦਾ ਹੀ ਸਭ ਤੇ ਜਿਹੜਾ ਨੀਚੇ ਹੈ ਇਹ ਬੱਚਾ, ਇਹ ਇਹ ਹੈ ਝਾਲਰ ਵਾਲਾ ਬੱਚਾ ਆਪਣਾ ਫਿਰਦਾ ਫਾਏ ਵੜਦਾ। ਜੀ ਬਾਈ ਮਿੱਤਰੋ, ਦਾਣੇ ਦੂਣੇ ਖਿਲਾਤੇ ਕਬੂਤਰਾਂ ਨੂੰ, ਪਾਤੇ ਐ, ਪਾਣੀ ਪੀ ਰਹੇ ਐ, ਚੱਕਦੇ ਦਾਣੇ। ਤੇ ਬੱਚੇ ਬੈਠੇ ਆ ਛਤਰੀਆਂ ਤੇ, ਇਹਨਾਂ ਨੂੰ ਵੀ ਕਰ ਦਿੰਦੇ ਅੰਦਰ। ਤੇ ਫਿਰ ਚੱਲਦੇ ਆ ਨੀਚੇ ਨੂੰ, ਟੋਕਰੀਆਂ ਲੈਣ ਜਾਣਾ ਏ। ਤੇ ਇਹਨਾਂ ਨੂੰ ਪਾਤੇ ਜੀ ਦਾਣੇ ਵੱਡੇ ਕਬੂਤਰਾਂ ਨੂੰ ਉੱਪਰ ਖੁੱਡਿਆਂ 'ਚ, ਤੇ ਇੱਧਰ ਪਾਤੇ ਆ ਤੇ ਇੱਧਰ ਪਾਵਾਂਗੇ ਥੋੜੀ ਦੇਰ ਤੱਕ, ਕਿਉਂਕਿ ਭੁੱਖੇ ਰਹਿ ਲੂੰਗੇ ਥੋੜ੍ਹੇ ਜਿਹੇ, ਫਿਰ ਫਟਾਫਟ ਚੁੱਕ ਕੇ ਬੱਚਿਆਂ ਨੂੰ ਚੋਗਾ ਦੇ ਦੂੰਗੇ, ਵੈਸੇ ਤਾਂ ਭੁੱਖੇ ਹੀ ਹੈ। ਉੱਧਰ ਟਰੇ ਚੱਕ ਕੇ ਇੱਧਰ ਰੱਖ ਦਾਂਗੇ ਤੇ ਟਰੇਆਂ ਵੀ ਨਵੀਆਂ ਲੈ ਕੇ ਆਉਂਗੇ ਹੋਰ। ਤੇ ਬਸ ਜਾਉਂਗੇ ਹੁਣ, ਚੱਲੇ ਆ ਬਸ ਟੋਕਰੀਆਂ ਲੈਣ। ਥੋੜ੍ਹੇ ਟਾਈਮ ਤੱਕ ਜਾਂਦੇ ਆ, ਪੰਜ ਪੰਜ ਸਾਢੇ ਪੰਜ ਵਜੇ, ਹਲੇ ਟਾਈਮ ਪਿਆ ਏ, ਨਹਾ ਧੋ ਕੇ ਫਿਰ ਜਾਂਦੇ ਆ।
ਤੇ ਪਾਤੇ ਆ ਦਾਣੇ ਦੂਣੇ, ਓਕੇ ਰਿਪੋਰਟ ਹੈ ਜੀ। ਹਾਂਜੀ ਬਾਈ ਮਿੱਤਰੋ, ਲੈ ਲੀਆਂ ਆਪਾਂ ਟੋਕਰੀਆਂ ਖਾਨਿਆਂ ਚ ਲਾਉਣ ਨੂੰ, ਪੰਜ ਲੈ ਲੀਆਂ, ਇੱਕ ਐਵੇਂ ਦੀ ਲਈ ਹੈ। ਬਾਕੀ ਘਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਦੀਆਂ ਲਈਆਂ, ਕਿਵੇਂ ਦੀਆਂ ਨਹੀਂ। ਇੱਕ ਟੋਕਰੀ ਇਹ ਲਈ ਹੈ, ਬਾਕੀ ਚਾਰ ਦੂਜੀਆਂ ਲੈ ਲੀਆਂ। ਘਰਾਂ ਚੱਲ ਕੇ ਦਿਖਾਉਂਦੇ ਆ ਤੁਹਾਨੂੰ, ਪੰਜ ਲੈ ਲੀਆਂ ਟੋਟਲ। ਹਾਂਜੀ ਬਾਈ ਮਿੱਤਰੋ, ਇਹ ਲਿਆਂਦੀਆਂ ਆਪਾਂ ਨੇ ਟੋਕਰੀਆਂ ਤੇ ਚੈੱਕ ਕਰੋ, ਤੇ ਕਰ ਦਾਂਗੇ ਫਿੱਟ ਤੇ ਕਰਾਂਗੇ ਫਿੱਟ ਇਹਨਾਂ ਨੂੰ। ਤੇ ਕਰਦੇ ਹੀ ਆਪਾਂ ਵੀ ਆਪਣੇ ਵਲੌਗ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ channel ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਟੋਕਰੀਆਂ ਲਾਵਾਂਗੇ ਤੇ ਕੱਲ੍ਹ ਨੂੰ ਆਊਗਾ ਟੋਕਰੀਆਂ ਵਾਲਾ ਵਲੌਗ। ਤੇ ਕਰਦੇ ਹਾਂ ਜੀ ਇੱਥੇ ਵੀਡੀਓ the and. ਆਪਣੇ channel ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।